ਹਾਂਜੀ, ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਾਡੇ YouTube channel Marahar Family ਵਿੱਚ ਸਵਾਗਤ ਹੈ ਜੀ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਆਪਾਂ ਵੀ ਠੀਕ ਹਾਂ ਜੀ। ਇਹ ਵੀਡੀਓ ਕੱਲ੍ਹ ਦੀ ਆ ਤੇ ਕੱਲ੍ਹ ਅਸੀਂ ਸ਼ਾਮ ਨੂੰ ਗਏ ਸੀ ਮੇਲੇ ਤੇ। ਸਾਡੇ ਪਿੰਡ ਤੀਆਂ ਦੀ ਨੌਮੀ ਦਾ ਮੇਲਾ ਭਰਦਾ ਘਨੌਰ ਖੁਰਦ, ਤੇ ਆਪਾਂ ਜਾ ਰਹੇ ਸੀ ਸਾਰੇ ਜਾਣੇ ਇਕੱਠੇ ਹੋ ਕੇ ਮੇਲੇ ਤੇ। ਤੁਹਾਨੂੰ ਦਿਖਾਉਣੇ ਆ ਮੇਲੇ ਤੇ ਕਿਵੇਂ ਦਾ ਮਾਹੌਲ ਆ। ਬਹੁਤ ਰੌਣਕ ਹੁੰਦੀ ਆ ਤੀਆਂ ਦੇ ਮੇਲੇ ਤੇ ਜਦੋਂ ਮੇਲਾ ਲੱਗਦਾ ਇਹ। ਪਰ ਪਹਿਲਾਂ ਵਾਲੇ ਟਾਈਮ 'ਚ ਸ਼ਾਇਦ ਇਹ ਜਗ੍ਹਾ ਤੇ ਤੀਆਂ ਵੀ ਲੱਗਦੀਆਂ ਸੀ, ਪਰ ਹੁਣ ਇਹ ਸਿਰਫ ਮਿੱਟੀ ਕੱਢਣ ਲਈ ਜਾਂਦੇ ਆ ਲੋਕ, ਮਤਲਬ ਸਾਰੇ ਪਿੰਡ ਦੇ। ਅੱਜ ਦੇ ਦਿਨ ਜ਼ਿਆਦਾਤਰ ਸਾਡੇ ਪਿੰਡ ਦੇ ਲੋਕ ਨੇ ਇਹ ਜਿਹੜੇ ਮਿੱਟੀ ਕੱਢਣ ਆਉਂਦੇ ਨੇ ਇੱਥੇ। ਤੇ ਇਸ ਤੋਂ ਬਾਅਦ ਦੋ ਮੇਲੇ ਹੋਰ ਵੱਡੇ ਭਰਦੇ ਆ। ਇਹ ਮਾੜੀ ਦੀ ਜਗ੍ਹਾ ਨਾ, ਇੱਥੇ ਮੇਲੇ ਭਰਦੇ ਨੇ ਤੇ ਉਹ ਦੋ ਵੱਡੇ ਮੇਲੇ ਭਰਦੇ ਨੇ, ਉਹਨਾਂ ਤੇ ਆਲੇ ਦੁਆਲੇ ਪਿੰਡਾਂ ਦੇ ਵੀ ਲੋਕ ਆ ਜਿਹੜੇ ਬਹੁਤ ਆਉਂਦੇ ਨੇ। ਆਲੇ ਦੁਆਲੇ ਦੇ ਨੇੜੇ ਨੇੜੇ ਦੇ ਪਿੰਡ ਨੇ ਜਿਹੜੇ ਇੱਥੇ ਮਿੱਟੀ ਕੱਢਣ ਆਉਂਦੇ ਨੇ। ਦੋ ਵੱਡੇ ਮੇਲੇ ਹੋਰ ਵੀ ਭਰਦੇ ਨੇ ਜਿਹੜੇ। ਤੇ ਆਪਾਂ ਪਹੁੰਚ ਗਏ ਆ ਇੱਧਰ ਅੰਦਰ ਤੇ ਆਹ ਲੋਕ ਨੇ ਸਾਰੇ ਜੋ ਮੱਥਾ ਟੇਕ ਕੇ ਆ ਰਹੇ ਨੇ। ਦੁਕਾਨਾਂ ਵੀ ਸਜੀਆਂ ਹੋਈਆਂ ਨੇ। ਹਜੇ ਪਹਿਲਾਂ ਤਾਂ ਘੱਟ ਹੁੰਦਾ ਸੀ, ਇਸ ਵਾਰ ਤਾਂ ਇਹ ਨੌਮੀ ਦਾ ਮੇਲਾ ਤੀਆਂ ਦਾ ਕਾਫੀ ਭਰਿਆ ਹੋਇਆ। ਪਹਿਲਾਂ ਇੰਨੀ ਰੌਣਕ ਨਹੀਂ ਹੁੰਦੀ ਸੀ। ਤੇ ਦੇਖੋ, ਦੁਕਾਨਾਂ ਵੀ ਸਜੀਆਂ ਹੋਈਆਂ ਨੇ, ਬਹੁਤ ਸਾਰੇ ਲੋਕ ਨੇ ਇੱਥੇ ਮੱਥਾ ਟੇਕਣ ਆ ਰਹੇ ਨੇ। ਆਪਾਂ ਵੀ ਅੱਜ ਇੱਥੇ ਮੱਥਾ ਟੇਕਣ ਗਏ ਆ। ਤੇ ਇੱਥੇ ਲੋਕ ਜਿੱਦਾਂ ਚੌਲਾਂ ਦੀ ਕੜਾਹੀ ਵਗੈਰਾ ਬਣਾ ਕੇ ਲਿਜਾਂਦੇ ਨੇ ਤੇ ਇੱਦਾਂ ਖਿੱਲਾਂ ਦਾ ਪ੍ਰਸ਼ਾਦ ਆ ਆਪਣੀ ਸਰਧਾ ਅਨੁਸਾਰ ਉਹ ਚੜਾਉਂਦੇ ਨੇ। ਤੇ ਆਪਾਂ ਵੀ ਅੱਜ ਇੱਥੇ ਕੜਾਹੀ ਕਰਨ ਆਏ ਆ ਤੇ ਆਪਾਂ ਮੱਥਾ ਟੇਕਣ ਜਾ ਰਹੇ ਹਾਂ। ਅੰਦਰ ਇਹ ਜਗ੍ਹਾ ਬਣੀ ਹੋਈ ਆ ਤੇ ਹੁਣ ਆਪਾਂ ਸਾਰੇ ਜਾਣੇ ਇਕੱਠੇ ਹੋਏ ਸੀ। ਹਾਂਜੀ, ਹੁਣ ਆਪਾਂ ਅੰਦਰ ਪਹੁੰਚ ਗਏ ਹਾਂ ਤੇ ਆਪਾਂ ਇੱਥੇ ਜੋੜੇ ਉਤਾਰ ਕੇ ਉਸ ਤੋਂ ਬਾਅਦ ਆਪਾਂ ਅੰਦਰ ਮੱਥਾ ਟੇਕਣ ਜਾਵਾਂਗੇ। ਅੱਗੇ ਜਗ੍ਹਾ ਬਣੀ ਹੋਈ ਹੈ ਤੇ ਹੁਣ ਆਪਾਂ ਅੰਦਰ ਜਾ ਰਹੇ ਹਾਂ ਜੀ। ਇਹ ਸਾਹਮਣੇ ਜਗ੍ਹਾ ਬਣੀ ਹੋਈ ਹੈ ਜਿਹੜੀ ਇਹ ਬਾਬਾ ਜੀ ਦੀ, ਜਿੱਥੇ ਆਪਾਂ ਮੱਥਾ ਟੇਕਦਾ, ਕੜਾਹੀ ਪ੍ਰਸ਼ਾਦ ਚੜਾਉਂਦੇ ਹਾਂ। ਤੇ ਬਹੁਤ ਸਾਰੇ ਲੋਕ ਆਉਂਦੇ ਨੇ ਹਰ ਸਾਲ ਇਹ ਮੇਲੇ ਭਰਦੇ ਨੇ, ਤਿੰਨ ਮੇਲੇ ਭਰਦੇ ਨੇ ਸਾਡੇ ਪਿੰਡ। ਮਤਲਬ ਇਹ ਤੀਆਂ ਦੀ ਨੌਮੀ ਦਾ ਹੁੰਦਾ ਤੇ ਇਸ ਤੋਂ ਬਾਅਦ ਨੌਮੀ ਦਾ ਦੂਜਾ ਗੁੱਗਾ ਮਾੜੀ ਦਾ, ਇਹ ਮੇਲੇ ਨੇ ਜਿਹੜੇ ਦੋ ਵੱਡੇ ਉਹ ਭਰਦੇ ਨੇ। ਤੇ ਹਾਂਜੀ, ਹੁਣ ਆਪਾਂ ਅੰਦਰ ਜਾ ਰਹੇ ਹਾਂ ਮੱਥਾ ਟੇਕਣ। ਬਹੁਤ ਵਧੀਆ ਰੌਣਕ ਆ ਮੇਲੇ ਤੇ। ਜਿੱਦਾਂ ਅਸੀਂ ਪਿਛਲੀ ਵਾਰ ਆਏ ਸੀ ਉਦੋਂ ਬਿਲਕੁਲ ਨਹੀਂ ਸੀ ਇਕੱਠ, ਤੇ ਇਸ ਵਾਰ ਅਸੀਂ ਸ਼ਾਮ ਦੇ ਛੇ ਕੁ ਵਜੇ ਆਏ ਹਾਂ। ਬਹੁਤ ਵਧੀਆ ਲੱਗਦਾ ਇੱਥੇ ਆ ਕੇ ਮੇਲੇ ਤੇ, ਰੌਣਕ ਬਹੁਤ ਜ਼ਿਆਦਾ ਆ। ਤੇ ਆਪਾਂ ਹੁਣ ਅੰਦਰ ਜਾ ਰਹੇ ਹਾਂ ਮੱਥਾ ਟੇਕਣ ਤੇ ਤੁਹਾਨੂੰ ਦਿਖਾਉਂਦੇ ਹਾਂ। ਇਹ ਬਾਬਿਆਂ ਦੀ ਜਗ੍ਹਾ ਦੇ ਇੱਥੇ ਅੰਦਰ ਇੱਥੇ ਪ੍ਰਸ਼ਾਦ ਚੜ੍ਹਦਾ ਗਾ, ਚੌਲਾਂ ਦੀ ਕੜਾਹੀ, ਤੇ ਇੱਥੇ ਹੋਮ ਦਿੱਤਾ ਜਾਂਦਾ।
ਜੀ ਇੱਧਰ ਆਪਾਂ ਮੱਥਾ ਟੇਕਦੇ ਹਾਂ ਤੇ ਇੱਧਰ ਸਾਈਡ ਤੇ ਸੰਗਤ ਬੈਠੀ ਆ। ਮੱਥਾ ਟੇਕਣ ਤੋਂ ਬਾਅਦ ਜਿੱਦਾਂ ਚੌਂਕੀ ਭਰਦੇ ਨੇ ਬਾਬਾ ਜੀ ਜਗ੍ਹਾ ਤੇ, ਦੇਖੋ, ਤੇ ਜੋਤ ਲਗਾ ਕੇ ਘਿਓ ਪਾਉਂਦੇ ਨੇ ਤੇ ਹੋਮ ਦਿੱਤਾ ਜਾਂਦਾ। ਤੇ ਇਸ ਤੋਂ ਬਾਅਦ ਆਪਾਂ ਇੱਧਰ ਅੰਦਰ ਜਾਵਾਂਗੇ ਤੇ ਦੂਸਰੀ ਸਾਈਡ ਨਿਕਲਣੀ, ਇੱਥੇ ਬਾਬੇ ਦੀ ਜਗ੍ਹਾ, ਠੀਕ ਹੈ, ਇੱਥੇ ਨਮਸਕਾਰ ਕਰਕੇ ਆਵਾਂਗੇ। ਜੀ ਇੱਧਰ ਮੱਥਾ ਟੇਕਣ ਤੋਂ ਬਾਅਦ ਆਪਾਂ ਇੱਧਰ ਦੂਜੀ ਸਾਈਡ ਉੱਥੇ ਮਿੱਟੀ ਕੱਢਣ ਜਾਵਾਂਗੇ। ਉਹ ਮੇਰੇ ਤੋਂ ਵੀਡੀਓ ਸਕਿੱਪ ਹੋ ਗਈ। ਤੇ ਇੱਧਰ ਮਿੱਟੀ ਕੱਢਣ ਗਏ ਤੇ ਉਸ ਤੋਂ ਬਾਅਦ ਆਪਾਂ ਥੋੜਾ ਕੁਝ ਖਾਧਾ ਪੀਤਾ। ਖਾਣ ਪੀਣ ਤੋਂ ਬਾਅਦ, ਉਸ ਤੋਂ ਬਾਅਦ ਆਪਾਂ ਬੱਚਿਆਂ ਲਈ ਲਏ ਕੁਝ ਖਿਡੌਣੇ ਤੇ ਫਿਰ ਆਪਾਂ ਆ ਗਏ ਘਰ ਨੂੰ ਵਾਪਸ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।